ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਨਾਲ ਜੁੜੀ ਹੋਈ ਹੈ। ਜਗਜੀਤ ਸਿੰਘ Dallewal ਨੂੰ ਹਾਊਸ ਅਰੈਸਟ ਕੀਤਾ ਗਿਆ ਹੈ। ਬਠਿੰਡਾ ਦੇ ਵਿੱਚ Dallewal ਨੇ ਪ੍ਰੈਸ ਕਾਨਫਰੰਸ ਕਰਨੀ ਸੀ। ਬੀਤੇ ਦਿਨ Dallewal ਨੇ ਸੀਐਮ ਮਾਨ ਨੂੰ ਚੈਲੰਜ ਕਬੂਲ ਕਰ ਲਿਆ ਸੀ। ਸੀਐਮ ਮਾਨ ਨੇ ਕਿਸਾਨ ਆਗੂਆਂ ਨੂੰ ਬਹਿਸ ਦੀ ਚੁਣੌਤੀ ਦਿੱਤੀ ਸੀ। ਕਾਕਾ ਸਿੰਘ ਕੋਟੜਾ ਨੇ ਵੀ ਜੇਲ੍ਹ ਦੇ ਵਿੱਚ ਬਾਕੀ ਸਾਥੀਆਂ ਦੇ ਨਾਲ ਮਰਨ ਵਰਤ ਰੱਖਿਆ ਹੈ। ਸੋ ਪ੍ਰੈੱਸ ਕਾਨਫਰੰਸ ਕਰਨ ਤੋਂ ਪਹਿਲਾਂ ਹੀ jagjitsinghdallewal ਨੂੰ ਹਾਊਸ ਅਰੈਸਟ ਕਰ ਲਿਆ ਗਿਆ ਹੈ। ਦੱਸ ਦਈਏ ਕਿ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਖੁੱਲੀ ਬਹਿਸ ਦੀ ਚੁਣੌਤੀ ਕਿਸਾਨਾਂ ਨੂੰ ਦਿੱਤੀ ਸੀ, ਉਹ ਚੁਣੌਤੀ ਜਗਜੀਤ ਸਿੰਘ Dallewal ਨੇ ਕਬੂਲ ਕਰ ਲਈ ਸੀ। ਜਗਜੀਤ ਸਿੰਘ Dallewal ਨੇ ਕਿਹਾ ਸੀ, ਸਮਾਂ ਤੁਹਾਡਾ, ਸਥਾਨ ਦੱਸੋ, ਅਸੀਂ ਬਹਿਸ ਦੇ ਲਈ ਤਿਆਰ ਹਾਂ। ਸੋ ਇਸ ਵੇਲੇ ਦਾ ਅਪਡੇਟ ਹੈ ਕਿ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਹੀ jagjitsinghdallewal ਨੂੰ ਹਾਊਸ ਅਰੈਸਟ ਕੀਤਾ ਗਿਆ ਹੈ। ਇਸ ਦੇ ਨਾਲ ਕਾਕਾ ਸਿੰਘ ਕੋਟੜਾ ਨੇ ਆਪਣੇ ਬਾਕੀ ਕਿਸਾਨ ਸਾਥੀਆਂ ਦੇ ਨਾਲ ਜੇਲ੍ਹ ਦੇ ਵਿੱਚ ਹੀ ਮਰਨ ਵਰਤ ਰੱਖਿਆ ਹੈ। ਸੋ ਹਾਊਸ ਅਰੈਸਟ ਕੀਤਾ ਗਿਆ ਹੈ ਜਗਜੀਤ ਸਿੰਘ Dallewal ਨੂੰ। ਅੱਜ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਨੀ ਸੀ ਜਗਜੀਤ ਸਿੰਘ Dallewal ਨੇ, ਪਰ ਉਸ ਤੋਂ ਪਹਿਲਾਂ ਹੀ ਹਾਊਸ ਅਰੈਸਟ ਕਰ ਲਿਆ ਗਿਆ। ਲੰਘੇ ਦਿਨੀ ਮੁੱਖ ਮੰਤਰੀ ਦਾ ਚੈਲੰਜ ਕਬੂਲ ਕੀਤਾ ਸੀ ਜਗਜੀਤ ਸਿੰਘ Dallewal ਨੇ। ਕਿਹਾ ਸੀ ਕਿ ਸਮਾਂ ਤੇ ਸਥਾਨ ਦੱਸ ਦਿਓ, ਅਸੀਂ ਬਹਿਸ ਦੇ ਲਈ ਤਿਆਰ ਹਾਂ। ਇਸ ਦੇ ਨਾਲ ਹੀ ਮੁੱਖ ਮੰਤਰੀ ਨੂੰ ਕਿਹਾ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਖੁੱਲ੍ਹ ਕੇ ਕਿਸਾਨੀ ਮਸਲੇ ਤੇ ਗੱਲ ਹੋਵੇ, ਪਰ ਪਿਛਲੀ ਮੀਟਿੰਗ ਦੇ ਵਾਂਗ ਤੁਸੀਂ ਭੱਜ ਨਾ ਜਾਇਓ। ਇਹ ਗੱਲ ਵੀ ਉਹਨਾਂ ਦੇ ਵੱਲੋਂ ਆਖੀ ਗਈ ਸੀ। ਤੇ ਅੱਜ ਜਦੋਂ ਪ੍ਰੈਸ ਕਾਨਫਰੰਸ ਕਰਨੀ ਸੀ ਬਠਿੰਡਾ ਦੇ ਵਿੱਚ, ਤਾਂ ਪ੍ਰੈੱਸ ਕਾਨਫਰੰਸ ਕਰਨ ਤੋਂ ਪਹਿਲਾਂ ਹੀ Dallewal ਨੂੰ ਹਾਊਸ ਅਰੈਸਟ ਕਰ ਲਿਆ ਗਿਆ। ਕਾਕਾ ਸਿੰਘ ਕੋਟੜਾ ਨੇ ਆਪਣੇ ਸਾਥੀਆਂ ਦੇ ਨਾਲ ਜੇਲ੍ਹ ਦੇ ਵਿੱਚ ਮਰਨ ਵਰਤ ਰੱਖਿਆ ਹੈ। ਹੁਣ ਕੀ ਕੁਝ ਕਾਰਨ ਨੇ ਹਾਊਸ ਅਰੈਸਟ ਕਰਨ ਦੇ, ਇਹ ਫਿਲਹਾਲ ਸਮਾਂ ਦੱਸੇਗਾ, ਪਰ ਜੋ ਅਪਡੇਟ ਹੈ, jagjitsinghdallewal ਨੂੰ ਹਾਊਸ ਅਰੈਸਟ ਕੀਤਾ ਗਿਆ ਹੈ।
ਕਾਕਾ ਕੋਟੜਾ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ, ਉਹ ਲਗਾਤਾਰ ਸਤਾਈ ਤਰੀਕ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਨੇ ਕੁਝ ਨਹੀਂ ਖਾਧਾ ਔਰ ਉਹਨਾਂ ਦੀ ਸਿਹਤ ਦਿਨੋਂ ਦਿਨ ਵਿਗੜ ਰਹੀ ਹੈ। ਅਸੀਂ ਅੱਜ ਪ੍ਰੋਗਰਾਮ ਬਣਾਇਆ ਸੀਗਾ ਕਿ ਇੱਕ ਪ੍ਰੈਸ ਦੇ ਸਾਹਮਣੇ ਜਾ ਕੇ ਸਰਕਾਰ ਨੂੰ ਵੀ ਇਹ ਜਾਣਕਾਰੀ ਆ ਦਿੱਤੀ ਜਾਏ ਔਰ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਦੇ ਰਾਹੀਂ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਜਾਏ ਕਿ ਇਹ ਮੁੱਦਾ ਆ ਹੈ ਤੇ ਜਿਹਦੇ ਕਰਕੇ ਸਾਡੇ ਆਗੂ ਮਰਨ ਵਰਤ ਭੁੱਖ ਹੜਤਾਲ ਤੇ ਬੈਠੇ ਨੇ ਔਰ ਉੱਥੇ ਦਿਨੋਂ ਦਿਨ ਉਹਨਾਂ ਦੀ ਸਿਹਤ ਵਿਗੜ ਰਹੀ ਹੈ ਔਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਔਰ ਇਹ ਅਸੀਂ ਇੱਕ ਮੈਸੇਜ ਲੈ ਕੇ ਜਾਣ ਵਾਸਤੇ, ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣ ਵਾਸਤੇ ਅਸੀਂ ਪ੍ਰੈੱਸ ਕਾਨਫਰੰਸ ਕਰਨ ਦਾ, ਬਠਿੰਡੇ ਦੇ ਵਿੱਚ ਪ੍ਰੈੱਸ ਕਾਨਫਰੰਸ ਕਰਨ ਦਾ ਪ੍ਰੋਗਰਾਮ ਬਣਾਇਆ, ਜਿਹਦੇ ਤਹਿਤ ਅੱਜ ਇੱਥੇ ਫਰੀਦਕੋਟ ਦੀ ਪੁਲਿਸ ਆ ਕੇ ਇਸ ਵੇਲੇ ਫੇਰ ਮੇਰੇ ਘਰ ਨੂੰ ਚਾਰ ਚੁਫੇਰੋਂ ਘੇਰਾ ਪਾਇਆ ਹੋਇਆ ਹੈ। ਅਧਿਕਾਰੀਆਂ ਨੇ ਇੱਥੇ ਆ ਕੇ ਮੈਨੂੰ ਹਾਊਸ ਅਰੈਸਟ ਕਰ ਲਿਆ, ਘਰੇ ਡਿਟੇਨ ਕਰ ਲਿਆ ਕਿ ਇਹ ਪ੍ਰੈਸ ਕਾਨਫਰੰਸ ਨਾ ਕੀਤੀ ਜਾਵੇ। ਸੋ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਦੋਸਤੋ, ਇਸ ਆਵਾਜ਼ ਨੂੰ, ਇਸ ਗੱਲ ਨੂੰ ਲੋਕਾਂ ਤੱਕ ਲੈ ਕੇ ਚੱਲੀਏ ਤੇ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਜੇਕਰ ਇਸ ਤੁਸੀਂ ਦਬਾ ਕੇ ਲੋਕਾਂ ਨੂੰ, ਲੋਕਾਂ ਦੀ ਆਵਾਜ਼ ਨੂੰ ਗਲਾ ਘੁੱਟਣਾ ਚਾਹੁੰਦੇ ਹੋ ਤੇ ਹੋਣਾ ਨਹੀਂ। ਅਖੀਰ ਲੋਕਾਂ ਦੇ ਸਾਹਮਣੇ ਝੁਕਣਾ ਪੈਣਾ ਹੈ। ਸਾਲ ਸਵਾ ਸਾਲ ਰਹਿ ਗਿਆ, ਲੋਕਾਂ ਦੀ ਕਚਹਿਰੀ 'ਚ ਫੇਰ ਆਉਣਾ ਹੈ, ਫਿਰ ਲੋਕਾਂ ਨੇ ਸਵਾਲ ਕਰਨੇ ਨੇ। ਸਵਾਲ ਪਹਿਲਾਂ ਹੀ ਬਹੁਤ ਨੇ ਤੁਹਾਡੇ ਤੇ, ਆ ਇੱਕ ਨਵਾਂ ਸਵਾਲ ਹੋਰ ਖੜਾ ਹੋ ਰਿਹਾ ਹੈ ਕਿ ਤੁਸੀਂ ਜ਼ਬਰਦਸਤੀ ਗੰਦਾ ਪਾਣੀ ਪਿੰਡ ਦੇ ਵਿੱਚ ਦੀ ਲੰਘਾਉਣ ਲਈ ਬਜੇ ਦੋ। ਇਹ ਸਵਾਲ ਹੋਣਗੇ ਤੇ ਫਿਰ ਉਦੋਂ ਇਹਦੇ ਇਹਦਾ ਰਿਜ਼ਲਟ ਵੀ ਭੁਗਤਣਾ ਪਏਗਾ ਸਰਕਾਰ ਨੂੰ। ਸੋ ਇਹ ਬੇਜ਼ਿੱਦ ਹੋਣ ਵਾਲੀ ਗੱਲ ਛੱਡੇ, ਸਰਕਾਰ ਆਪਦੀ ਬਣਦੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਨਿਭਾਉਂਦੀ ਹੋਈ ਉਸ ਗੰਦੇ ਪਾਣੀ ਦਾ ਅਲਟਰਨੇਟ ਹੈਗਾ, ਹੋਰ ਰਸਤੇ ਹੈਗੇ ਨੇ, ਉੱਥੋਂ ਦੀ ਉਹ ਪਾਣੀ ਕੱਢਣ ਦੀ ਕੋਸ਼ਿਸ਼ ਕਰੇ। ਔਰ ਮੇਰੀ ਬੇਨਤੀ ਆ ਕਿ ਸਾਡੇ ਜਿਹੜੇ ਆਗੂ ਨੇ ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਉੱਥੇ ਅੰਦਰ ਕਰੀ ਬੈਠੇ, ਅਗਰ ਕਿਸੇ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਫਿਰ ਇਹ ਇੱਕ ਵੱਡੀ ਲੜਾਈ ਦਾ ਹੋਰ ਜਨਮ ਦਿੱਤਾ ਜਾਊਗਾ ਇਸ ਗੱਲ ਤੋਂ, ਤੇ ਉਹਦੀ ਜ਼ਿੰਮੇਵਾਰ ਸਰਕਾਰ ਹੋਏਗੀ। ਜੋ ਨੁਕਸਾਨ ਹੋਏਗਾ ਉਹਦੇ ਜ਼ਿੰਮੇਵਾਰ ਸਰਕਾਰ ਹੋਏਗੀ।
ਤੇ jagjitsinghdallewal housearrest ਉਹਨਾਂ ਨੂੰ ਕੀਤਾ ਗਿਆ ਹੈ। ਉਹਨਾਂ ਨੇ ਇੱਕ ਵੀਡੀਓ ਬਣਾ ਕੇ ਸੰਦੇਸ਼ ਜਨਤਕ ਕੀਤਾ ਹੈ ਤੇ ਇਹ ਗੱਲ ਆਖੀ ਹੈ ਕਿ ਪੁਲਿਸ ਦਾ ਪਹਿਰਾ ਸਾਡੇ ਘਰ ਦੇ ਬਾਹਰ ਹੈ ਤੇ ਮੈਨੂੰ ਹਾਊਸ ਅਰੈਸਟ ਕਰ ਲਿਆ ਹੈ ਤੇ ਪ੍ਰੈਸ ਕਾਨਫਰੰਸ ਬਠਿੰਡਾ ਦੇ ਵਿੱਚ ਕਰਨੀ ਸੀ, ਜੋ ਸਤਾਈ ਤਰੀਕ ਤੋਂ ਕਾਕਾ ਸਿੰਘ ਕੋਟੜਾ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਮਰਨ ਵਰਤ ਰੱਖਿਆ ਹੈ, ਉਸ ਮੁਤਲਕ ਪ੍ਰੈਸ ਕਾਨਫਰੰਸ ਕੀਤੀ ਜਾਣੀ ਸੀ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮਰਨ ਵਰਤ ਤੇ ਬੈਠੇ ਕਿਸਾਨਾਂ ਦੀ ਸਿਹਤ ਵਿਗੜ ਰਹੀ ਹੈ ਤੇ ਉਹਨਾਂ ਨੇ ਮਰਨ ਵਰਤ ਕਿਉਂ ਰੱਖਿਆ ਹੈ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਕੀ ਕੁਝ ਅਪਡੇਟ ਹੈ, ਇਸੇ ਬਾਬਤ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਿਆਸਤਦਾਨਾਂ ਨੂੰ ਜਾਣਕਾਰੀ ਦਿੱਤੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੇਕਰ ਭੁੱਖ ਹੜਤਾਲ ਤੇ ਬੈਠੇ ਕਿਸੇ ਵੀ ਕਿਸਾਨ ਦੀ ਸਿਹਤ ਵਿਗੜਦੀ ਹੈ ਜਾਂ ਕੋਈ ਭਾਣਾ ਵਰਤਦਾ ਹੈ ਤਾਂ ਉਸ ਦੇ ਲਈ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੋਏਗੀ ਤੇ ਵੱਡੀ ਲੜਾਈ ਉਦੋਂ ਲੜੀ ਜਾਏਗੀ।